ਚਲੋ ਯਾਰ, ਅੱਜ ਮੰਡੀ ਦਾ ਗੇੜਾ ਲਾਉਂਦੇ ਹਾਂ। ਮੌਸਮ 'ਚ ਬੜਾ ਬਦਲਾਅ ਆਇਆ ਹੈ ਤੇ ਜਾਣਦੇ ਹਾਂ ਫਿਰ ਅੱਜ ਦੀਆਂ ਸਬਜ਼ੀਆਂ ਦੇ ਰੇਟ। ਅੱਜ ਮੰਡੀ ਦੇ ਵਿੱਚ ਆਲੂ ਦਾ ਕੀ ਰੇਟ ਹੈ?
ਆਲੂ ਰੇਟ ਸਾਰਾ ਅੱਜ ਵਿਕਿਆ 12-13 ਰੁਪਏ ਕਿਲੋ ਨੈਟ, ਸਣੇ ਖਰਚੇ।
ਸਣੇ ਖਰਚੇ 12-13 ਰੁਪਏ ਕਿਲੋ।
ਹਾਂਜੀ, ਹਾਂਜੀ।
ਅੱਛਾ, ਤੇ ਗੱਟੇ ਦਾ?
ਆਲੂ ਗੱਟੇ ਦੇ 250 ਤੋਂ ਲੈ ਕੇ 600 ਰੁਪਏ ਬੋਰੀ ਤੱਕ। 250 ਦੀ ਬੋਰੀ ਵੀ ਹੈ, 600 ਦੀ ਬੋਰੀ ਵੀ ਹੈ।
ਕਿਉਂ, ਇਹਨਾਂ ਦੇ ਵਿੱਚ ਕੋਈ ਫਰਕ ਹੁੰਦਾ
ਇਹ ਲੋਕਲ ਆਲੂ ਨੇ, ਇਹਦੇ ਹਰਾ ਹੁਰਾ ਨਹੀਂ ਹੋਏਗਾ, ਬਹੁਤ ਸੋਹਣੀ ਸ਼ਕਲ ਹੈ ਇਹਨਾਂ ਦੀ।
ਇਹ ਵਾਲੇ?
ਹਾਂਜੀ। ਹਾਂ। ਇਹ ਦੇਖੋ ਜੀ ਆਲੂ, ਇਹ ਆਲੂ ਦਾ ਰੰਗ ਵੇਖੋ, ਜਿਵੇਂ ਅੰਗਰੇਜ਼ੀ ਦਾ ਰੰਗ ਹੁੰਦਾ, ਉਹ ਜਿਹਾ ਰੰਗ ਹੈ। ਹਾਂਜੀ।
ਉਹਦਾ ਰੰਗ ਤੇ ਇਹਦਾ ਰੰਗ 'ਚ ਫਰਕ ਹੈ।
ਇਹਦੇ ਤੋਂ ਕਿਲੋ ਆਲੂ ਤੁਹਾਨੂੰ ਬੋਰੀ ਚੋਂ ਕਿਲੋ ਆਲੂ ਨਹੀਂ ਪਸੰਦ ਆਣੇ, ਵੇਖੋ ਜੀ।
ਹਾਂ, ਸਫਾਈ ਵੀ ਹੈ ਨਹੀਂ, ਇਹਦੀ ਪੂਰੀ ਸਾਫ ਸਫਾਈ ਹੈਗੀ ਹੈ।
ਆਹ ਬੋਰੀ ਇਹਦੀ ਅੱਜ 200 ਰੁਪਏ ਦੀ ਬੋਰੀ ਹੈ ਮੀਡੀਅਮ। ਹਾਂ। ਬੋਰੀ ਹੈ 200 ਰੁਪਏ ਦੀ ਬੋਰੀ, ਸਿਰਫ 4 ਰੁਪਏ ਕਿਲੋ।
4 ਰੁਪਏ ਕਿਲੋ।
ਕਿਲੋ ਸਰ, ਇਹ 4 ਰੁਪਏ ਆਲਾ, 12 ਰੁਪਏ। ਹਾਂ। ਉਹ ਵਾਲਾ ਵਿਕੇ ਨਹੀਂ ਕਿਸੇ ਭਾਅ।
ਉਹ ਤਾਂ
ਕਿਲੋ ਨਹੀਂ ਲੈਂਦਾ ਜੀ ਕੋਈ। ਉਹ ਆਪਣੇ ਇਲਾਕੇ ਦੇ ਆਲੂ ਨੇ ਜਲਾਲਾਬਾਦ। ਅੱਛਾ। ਇਹ ਹੈਗੇ ਨੇ ਕਬੂਲ ਸ਼ਾਹ ਬਾਂਡੀ ਵਾਲੇ ਦੇ ਆਲੂ। ਹਾਂ। ਇਹਦੀ ਕੁਆਲਿਟੀ ਹੈ, ਰੰਗ ਬਹੁਤ ਵਧੀਆ, ਦੁੱਧ ਵਰਗਾ।
ਅੱਛਾ, ਤੇ ਆਪਣੇ ਕੋਲੋਂ
ਟਮਾਟਰ ਵਿਕਿਆ ਜੀ 20 ਤੋਂ ਲੈ ਕੇ 24 ਰੁਪਏ ਤੱਕ।
20 ਤੋਂ 24 ਰੁਪਏ ਤੱਕ ਟਮਾਟਰ।
ਟਮਾਟਰ ਦੀ ਫੋਟੋ ਵਿਖਾਓ ਨਾਲ।
ਆਜੋ ਟਮਾਟਰ ਵਾਲੇ ਪਾਸੇ ਵੀ ਦੇਖਦੇ ਹਾਂ।
ਇੱਧਰ ਦੇਖੋ, ਇੱਧਰ। ਆਹ 24 ਰੁਪਏ ਕਿਲੋ ਜੀ। ਲੋ ਜੀ, ਦੇਖੋ ਜੀ, ਆਹ 24 ਰੁਪਏ ਕਿਲੋ।
ਇਹ ਟਮਾਟਰ ਦੀ ਫਿਰ ਸ਼ਾਨ ਵੀ ਤਾਂ ਹੈਗੀ ਆ ਨਾ, ਹੈ ਨਾ?
ਇਹ ਨਾਸਿਕ ਦਾ ਜੀ।
ਇਹ ਨਾਸਿਕ ਤੋਂ ਆਉਂਦਾ ਹੈ ਟਮਾਟਰ?
ਹਾਂਜੀ, ਹਾਂਜੀ।
ਵਾਲਾ, ਇਹ ਵੀ ਨਾਸਿਕ ਦਾ ਸਾਰਾ ਟਮਾਟਰ ਹੈ।
ਹਾਂਜੀ। ਇਹ 24 ਰੁਪਏ ਨੈਟ ਵਿਕਿਆ ਸਣੇ ਖਰਚੇ। ਅੱਛਾ। ਵਪਾਰੀ ਨੂੰ 22 ਰੁਪਏ ਦੇ ਪੈ ਮਿਲਣ। ਪਿਆਜ਼ ਵਿਕਿਆ ਜੀ 23 ਰੁਪਏ ਕਿਲੋ, ਵਧੀਆ ਪਿਆਜ਼।
ਜਿਹੜਾ ਨਾਸਿਕ ਵਾਲਾ ਪਿਆਜ਼?
ਜੀ, 23 ਰੁਪਏ ਕਿਲੋ।
ਉਹ 23 ਰੁਪਏ ਤੇ।
ਹਾਂਜੀ।
ਇਹ ਕਿੱਥੇ ਦਾ ਪਿਆਜ਼ ਹੈ?
ਇਹ ਵੀ ਨਾਸਿਕ ਦਾ ਹੈ।
ਅੱਛਾ, ਮੀਡੀਅਮ ਸਾਈਜ਼ ਦਾ ਫਰਕ ਹੈ।
ਹਾਂਜੀ, ਫਿੱਕਰ ਦਾ ਵਿਕਿਆ 15 ਰੁਪਏ ਕਿਲੋ, ਉਹ 15 ਰੁਪਏ ਕਿਲੋ।
ਅੱਜ ਕੱਲ੍ਹ ਮੌਸਮ ਕੁਛ ਉਲਟ ਪੁਲਟ ਜਿਹਾ ਹੈਗਾ, ਕੀ ਇਹਦੇ ਨਾਲ ਸਬਜ਼ੀਆਂ ਦੇ ਰੇਟ ਤੇ ਫਰਕ ਪਿਆ?
ਬਹੁਤ ਫਰਕ ਪਿਆ ਸਰ, ਆਲੂ 2-4 ਦਿਨਾਂ 'ਚ ਡਬਲ ਰੇਟ ਹੋ ਗਏ ਜੀ।
ਆਲੂ ਦੇ ਡਬਲ ਰੇਟ ਹੋ ਗਏ।
ਹਾਂਜੀ, ਹਾਂਜੀ। ਗੋਭੀ ਵੀ ਡਬਲ ਰੇਟ ਹੋ ਗਈ।
ਗੋਭੀ ਅੱਜ ਵਿਕੀ 35-34 ਰੁਪਏ ਕਿਲੋ, ਵਧੀਆ।
34-35 ਰੁਪਏ ਕਿਲੋ ਵਧੀਆ ਗੋਭੀ ਵਿਕੀ ਹੈ।
ਹਾਂਜੀ।
ਅੱਛਾ, ਬੜਾ ਮਤਲਬ ਮੌਸਮ ਨੇ ਵੀ ਫਰਕ ਪਾ
ਮੌਸਮ ਨਾਲ ਬਹੁਤ ਫਰਕ ਪੈਂਦਾ ਜੀ। ਕੁਛ ਆਲੂ ਪਟਾਈ ਨਹੀਂ ਹੁੰਦੀ ਅਜੇ ਮੌਸਮ ਵਿੱਚ, ਅਗਲਾ ਕਹਿੰਦਾ, ਜ਼ਿਮੀਂਦਾਰ ਕਹਿੰਦਾ ਰੁਕ ਜੀ 2-4 ਦਿਨ, ਹਾਂ। ਮੀਂਹ ਆ ਜਾਓ ਤਾਂ ਡਬਲ ਪੈਸੇ ਉੱਠ ਜਾਣਗੇ।
ਕਿਉਂ, ਉਹਦੇ ਚ ਕੀ ਫਰਕ ਪੈਣਾ ਹੈ?
ਸਰ, ਪਟਾਈ ਹੋਣੀ ਨਹੀਂ, ਮੀਂਹ ਆ ਗਿਆ, ਆਲੂ ਜ਼ਮੀਨ ਵਿੱਚੋਂ ਤਾਂ ਪਟੀਣਾ ਨਹੀਂ। ਹਾਂ। ਜਿਹੜਾ ਪੱਟਿਆ ਗਿਆ ਉਹ ਹੀ ਵਿਕਣਾ ਹੈ। ਇਸ ਕਰਕੇ ਜ਼ਿਮੀਂਦਾਰ ਕਹਿੰਦਾ ਪੱਟ ਕੇ ਬਰਾਂਡੇ ਲਾ ਦਿਓ, ਇੱਕ ਵਾਰੀ ਬੇਰੀਆਂ ਥੱਲੇ ਲਾ ਦਿਓ। ਹਾਂ। ਮੀਂਹ ਆਇਆ, ਫਿਰ ਵੇਚਾਂਗੇ।
ਫਿਰ ਵੇਚਾਂਗੇ, ਫਿਰ ਰੇਟ ਵਧ ਜਾਣਾ।
ਹਾਂਜੀ, ਕੁਛ ਇਸ ਟਾਈਮ ਕੋਲਡ ਸਟੋਰੇਜ ਜਾ ਰਿਹਾ। ਹਾਂ। ਜਿਹੜੀ ਵਧੀਆ ਕੁਆਲਿਟੀ ਦੇ ਆਲੂ, ਡਾਇਮੰਡ ਸਾਰਿਆਂ ਨਾਲੋਂ ਵਧੀਆ ਹੁੰਦਾ।
ਕੋਲਡ ਸਟੋਰ ਜਾ ਰਿਹਾ।
ਉਹ ਸਾਰਾ ਆਲੂ ਕੋਲਡ ਸਟੋਰੇਜ ਜਾ ਰਿਹਾ। ਅੱਛਾ। ਜਿਹੜਾ ਮਿੱਠਾ ਨਹੀਂ ਬਣਦਾ, ਪਾਣੀ ਨਹੀਂ ਛੱਡਦਾ। ਹਾਂ। ਹਾਂਜੀ।
ਡਾਇਮੰਡ।
ਡਾਇਮੰਡ ਆਲੂ ਕਹਿੰਦੇ ਉਹਨੂੰ।
ਡਾਇਮੰਡ।
ਜਾਂ ਲਾਲ ਆਲੂ LR ਵਧੀਆ ਹੁੰਦਾ, ਉਹ ਪਾਣੀ ਨਹੀਂ ਛੱਡਦਾ, ਕਰਾਰਾ ਬਣਦਾ। ਅੱਛਾ। ਹਾਂਜੀ, ਕੁਆਲਿਟੀਆਂ ਨੇ ਆਲੂ ਵਿੱਚ ਵੀ ਬਹੁਤ। ਆਹ 86 ਆਲੂ ਹੈ ਜਿਹੜਾ ਤੁਹਾਡੇ ਸਾਹਮਣੇ, ਜ਼ਮੀਨ ਨਹੀਂ ਮੰਨੀ ਜਾਂਦੀ, ਆਲੂ ਖਰਾਬ ਹੋ ਗਿਆ ਸਾਰਾ।
ਅੱਛਾ, ਜਿਹੜਾ ਥੱਲੇ ਪਿਆ ਤੁਸੀਂ।
ਹਾਂਜੀ, ਇਹ 150 ਦਾ ਗੱਟਾ ਹੈ।
150 ਤੋਂ ਇਹ ਤਾਂ ਵਿਕਿਆ ਨਹੀਂ।
150 ਚੋਂ ਨਹੀਂ ਵਿਕਿਆ।
150 ਦੇ ਵਿੱਚ ਵੀ ਨਹੀਂ ਵਿਕਿਆ।
ਹਾਂਜੀ।
ਇੰਨਾ ਮਾੜਾ ਹਾਲ ਹੈ ਇਸ ਆਲੂ ਦਾ, ਤੇ ਦੇਖਣ ਨੂੰ ਉਹਨਾਂ ਦੀ ਸ਼ਕਲ ਸੂਰਤ ਵੀ ਉਸ ਤਰ੍ਹਾਂ ਦੀ ਨਹੀਂ ਜਾਪਦੀ ਹੈਗੀ, ਹੈ ਨਾ?
ਹਾਂਜੀ, ਹਾਂਜੀ।
ਤੇ ਜਦੋਂ ਕਿ ਦੂਜਾ ਜਿਹੜਾ ਆਲੂ ਆ ਗੱਟਿਆਂ ਦੇ ਵਿੱਚ ਭਰ ਕੇ ਰੱਖਿਆ ਹੋਇਆ, ਬੜਾ ਸੋਹਣਾ, ਸਾਫ ਸੁਥਰਾ ਨਜ਼ਰ ਆਉਂਦਾ, ਗੋਲ।
ਉਹ ਵਧੀਆ ਗੋਲ ਆਲੂ ਆ, ਦੇਖੋ ਜੀ ਕੁਆਲਿਟੀ। ਆਹ ਆਲੂ 12 ਰੁਪਏ ਕਿਲੋ ਵਿਕੇ ਜੀ।
ਇਹ ਆਲੂ ਸਾਫ਼ ਤਾਂ ਹੈਗਾ ਨਾ, ਤਾਂ 12 ਰੁਪਏ।
ਕੁਆਲਿਟੀ ਹੈ ਜੀ ਪੂਰੀ ਇਹਦੀ, ਬਹੁਤ ਵਧੀਆ ਆਲੂ ਨੇ, ਖਾਣ ਨੂੰ ਵੀ ਬਹੁਤ ਵਧੀਆ।
ਟੇਸਟੀ ਹੈਗੇ।
ਹਾਂਜੀ, 12 ਰੁਪਏ ਕਿਲੋ ਵਿਕੇ ਜੀ।
ਅੱਜ ਮੌਸਮ ਗੜਬੜ ਹੈ, ਉਲਟ ਪੁਲਟ ਜਿਹਾ ਹੈਗਾ, ਹੈ ਨਾ?
ਹਾਂਜੀ।
ਇਹਦੇ ਨਾਲ ਕੋਈ ਸਬਜ਼ੀਆਂ ਦੇ ਰੇਟ ਦੇ ਵਿੱਚ ਵੀ ਫਰਕ ਪਿਆ?
ਹਾਂਜੀ, ਬਹੁਤ ਜ਼ਿਆਦਾ ਫਰਕ ਪੈ ਜਾਂਦਾ ਜੀ ਰੇਟ ਦਾ।
ਕਿਸ ਕਿਸ ਚੀਜ਼ ਦਾ ਫਰਕ ਪਿਆ?
ਸਾਰੀ ਸਬਜ਼ੀ ਦੇ ਰੇਟ ਫਰਕ ਪੈ ਜਾਂਦਾ ਜੀ।
ਛੋਲੀਆ ਕੀ ਰੇਟ ਅੱਜ?
ਛੋਲੇ ਹੈਗੇ 10-11 ਰੁਪਏ ਕਿਲੋ।
10-11 ਰੁਪਏ ਕਿਲੋ।
ਹਾਂਜੀ।
ਔਰ ਕੱਦੂ ਦਾ ਰੇਟ?
ਕੱਦੂ ਵੀ ਹੈ 30-35 ਰੁਪਏ ਕਿਲੋ ਜੀ।
30-35 ਰੁਪਏ ਕਿਲੋ ਹੈ।
ਹਾਂਜੀ।
ਘੀਆ ਕੱਦੂ?
ਘੀਆ ਕੱਦੂ 30-35, ਚੱਪਣ ਕੱਦੂ ਵਿਕ ਰਿਹਾ 20-22 ਰੁਪਏ ਕਿਲੋ।
ਚੱਪਣ ਕੱਦੂ ਜਿਹੜਾ ਉਹ 20-22 ਰੁਪਏ ਕਿਲੋ ਹੈ।
ਹਾਂਜੀ, ਹਾਂਜੀ।
ਔਰ ਆਲੂ ਦਾ ਰੇਟ ਕੀ ਹੈ ਅੱਜ? ਆਲੂ ਬਹੁਤ ਜ਼ਿਆਦਾ ਆਇਆ ਪਿਆ।
ਆਲੂ ਫਸਲ ਤੇਜ਼ ਹੈ ਜੀ, ਇਸ ਟਾਈਮ ਫਸਲ ਘੱਟ ਨਿਕਲ ਰਹੀ ਤੇ ਤੇਜ਼ੀ ਆ ਗਈ ਹੈ ਜੀ। ਇਸ ਟਾਈਮ 700-800 ਰੁਪਏ ਦਾ ਗੱਟਾ ਵਿਕ ਰਿਹਾ ਆਲੂ ਦਾ।
ਹਾਂ, ਤੇ ਰਾਜਸਥਾਨ ਤੋਂ ਭਾਈ ਸਾਹਿਬ ਲੈ ਕੇ ਆਏ ਨੇ, ਕੀ ਚੀਜ਼ ਲੈ ਕੇ ਆਏ ਨੇ?
ਛੋਲੀਆ ਲੈ ਕੇ ਆਏ ਨੇ ਜੀ।
ਛੋਲੀਆ।
ਸਰਦਾਰ ਸ਼ਹਿਰ ਤੋਂ।
ਅੱਛਾ, ਸਰਦਾਰ ਸ਼ਹਿਰ ਤੋਂ ਛੋਲੀਆ ਲੈ ਕੇ ਆਏ ਹੋ।
ਹਾਂਜੀ।
ਇੰਨੀ ਦੂਰ ਇੱਕ ਮਤਲਬ ਤੁਸੀਂ ਲੈ ਕੇ ਆਏ ਹੋ। ਇੱਥੇ ਕੀ ਰੇਟ ਵਿਕਿਆ ਹੈ ਛੋਲੀਆ?
10-11 ਰੁਪਏ। 10-11 ਰੁਪਏ ਕਿਲੋ ਜੀ।
10-11 ਰੁਪਏ ਕਿਲੋ। ਆਪਣੇ ਇਲਾਕੇ 'ਚ ਹੁੰਦਾ ਨਹੀਂ ਛੋਲੀਆ?
ਨਹੀਂ, ਉਹ ਹਲੇ ਟਾਈਮ ਲੱਗੇਗਾ ਜੀ, ਇਹਨਾਂ ਦਾ ਐਡਵਾਂਸ ਹੁੰਦਾ ਥੋੜ੍ਹੀ ਜਿਹਾ। ਹਲੇ ਇੱਕ ਮਹੀਨੇ ਦੇ 20-25 ਦਿਨ ਦੇ ਨੇੜੇ ਲੈ ਜਾਏਗਾ ਆਪਣੇ ਲੋਕਲ ਛੋਲੀਆ ਜਿਹੜਾ।
ਅੱਛਾ, ਤੇ ਹੋਰ ਜਿਹੜੀਆਂ ਸਬਜ਼ੀਆਂ ਹੈਗੀਆਂ ਨੇ, ਜਿੱਦਾਂ ਗਾਜਰ ਹੈ, ਗਾਜਰ ਦਾ ਕੀ ਰੇਟ ਹੈਗਾ?
ਗਾਜਰ ਤਾਂ ਹੁਣ ਗਈ ਚਲੀ ਜੀ, ਬਸ ਮੌਸਮ ਦੇ ਹਿਸਾਬ ਨਾਲ ਛੁੱਟੀ ਹੋ ਗਈ ਗੱਲ ਹੈ, ਬਾਕੀ 7-8 ਰੁਪਏ ਕਿਲੋ ਵਿਕ ਰਹੀ ਹੈ।
7-8 ਰੁਪਏ ਕਿਲੋ ਵਿਕਦੀ ਹੈ।
ਹਾਂਜੀ, ਹਾਂਜੀ।
ਔਰ ਦੂਸਰੀਆਂ ਫਸਲਾਂ ਜਿਹੜੀਆਂ ਹੈਗੀਆਂ ਨੇ, ਛੋਟੇ ਮੋਟੇ, ਜਿੱਦਾਂ ਸਾਗ ਵਗੈਰਾ ਜਾਂ ਧਨੀਆ ਵਗੈਰਾ, ਇਸ ਤਰ੍ਹਾਂ ਦੀ ਆਉਂਦੀਆਂ ਨੇ?
ਇਹਨਾਂ ਦਾ ਹੁਣ ਗਾਹਕ ਨਹੀਂ ਹੈਗਾ, ਬਹੁਤ ਬਹੁਤ ਜ਼ਿਆਦਾ ਘੱਟ ਹੈ ਜੀ।
ਇਹ ਖਤਮ ਹੋ ਗਿਆ।
ਹਾਂਜੀ, ਹਾਂਜੀ।
ਔਰ ਤਕਰੀਬਨ 19-21 ਕਿਤੇ ਵਿਕਦੀਆਂ ਤੇ ਵਿਕ ਜਾਣ, ਹੈ ਨਾ?
ਹਾਂਜੀ, ਹਾਂਜੀ।
ਉਹ ਥੋੜੀਆਂ ਬਹੁਤ ਜੇ ਕਿਤੇ ਮਤਲਬ ਲੋੜ ਪੈਂਦੀ ਹੈ,
ਇਹ ਚੀਜ਼ਾਂ ਜੀ ਜ਼ਿਮੀਂਦਾਰਾਂ ਦੇ ਅੱਜ ਕੱਲ੍ਹ ਇਹਨਾਂ ਦੇ ਟਾਈਮ, ਇਸ ਟਾਈਮ ਤੇ ਜ਼ਿਮੀਂਦਾਰ ਆਪਦੇ ਘਰ 'ਚ ਹੀ ਹੁੰਦੀ ਜੀ, ਸਾਗ ਹੋ ਗਿਆ, ਪਾਲਕ ਹੋ ਗਿਆ, ਧਨੀਆ ਹੋ ਗਿਆ ਜੀ, ਹਰੇਕ ਜ਼ਿਮੀਂਦਾਰ ਘਰ ਲਗਾ ਲੈਂਦਾ ਜੀ।
ਘਰ ਹੀ ਲਗਾ ਲੈਂਦਾ।
ਹਾਂਜੀ, ਹਾਂਜੀ।
ਹੋਰ ਕਿਹੜੀ ਹੈ ਜਿਹੜੀ ਨਵੀਂ ਫਸਲ ਆਈ ਹੈ ਇੱਥੇ, ਨਵੀਂ ਸਬਜ਼ੀ ਆਈ ਹੈ?
ਘੀਆ ਕੱਦੂ, ਚੱਪਣ ਕੱਦੂ ਹੀ ਆ ਰਿਹਾ ਜੀ ਨਵਾਂ ਵਾਲਾ ਇਸ ਟਾਈਮ।
ਅੱਛਾ।
ਲੌਕੀ ਆ ਰਹੀ ਹੈ, ਤਾਰਾਂ ਆ ਰਹੀ ਹੈ।
ਇਹ ਐਸੇ ਇਲਾਕੇ ਦੀ ਹੈ, ਪੰਜਾਬ ਦੀ ਹੈ?
ਨਹੀਂ ਜੀ ਨਹੀਂ, ਇਹ ਰਾਜਸਥਾਨ ਬੀਕਾਨੇਰ ਦੀ ਹੈ, ਸੂਰਤਗੜ੍ਹ ਦੀ ਹੈ।
ਇਹ ਵੀ ਰਾਜਸਥਾਨ ਬੀਕਾਨੇਰ ਤੋਂ ਉਧਰੋਂ ਆਂਦੀ ਹੈ, ਰਾਜਸਥਾਨ ਇਲਾਕੇ 'ਚ?
ਹਾਂਜੀ, ਹਾਂਜੀ, ਸੂਰਤਗੜ੍ਹ ਰਾਜਸਥਾਨ, ਹਾਂਜੀ।
ਤੇ ਆਪਣੇ ਇਸ ਇਲਾਕੇ 'ਚ ਕਿਉਂ ਨਹੀਂ ਹੁੰਦੀਆਂ ਇਹ ਸਬਜ਼ੀਆਂ?
ਟਾਈਮ ਲੱਗੇਗਾ ਜੀ, ਉਹ ਹਲੇ ਆਪਣੇ ਇਲਾਕੇ ਦੇ ਇੱਕ ਮਹੀਨੇ ਬਾਅਦ ਚੱਲਣਗੇ। ਗਰਮੀ ਪਵੇਗੀ, ਮੌਸਮ ਠੰਡਾ ਹੈ, ਉਹਦੇ ਕਰਕੇ ਹਲੇ ਲੇਟ ਨੇ।
ਅੱਛਾ, ਉਧਰ ਗਰਮੀ ਜ਼ਿਆਦਾ ਹੈ?
ਹਾਂਜੀ, ਥੋੜਾ ਜਿਹਾ ਮੌਸਮ ਦਾ ਫਰਕ ਹੈ।
ਅੱਛਾ, ਇਸ ਕਰਕੇ ਫਰਕ ਹੈਗਾ।
ਹਾਂਜੀ।
ਇੱਕ ਕੀ ਤੁਸੀਂ ਮੰਨਦੇ ਹੋ ਕਿ ਵਿਆਹ ਸ਼ਾਦੀਆਂ ਦੇ ਦੌਰ ਦੇ ਵਿੱਚ ਵੀ ਕੁਝ ਫਰਕ ਪਿਆ ਹੈ ਸਬਜ਼ੀ ਦਾ?
ਹਾਂਜੀ, ਹਾਂਜੀ, ਬਹੁਤ ਜ਼ਿਆਦਾ ਫਰਕ ਪਿਆ ਜੀ, ਕਿਉਂਕਿ ਵਿਆਹ ਸ਼ਾਦੀਆਂ ਖਤਮ ਹੋ ਗਏ ਨੇ।
ਹਾਂ, ਤੇ ਇਸ ਕਰਕੇ ਸਬਜ਼ੀ ਹੁਣ ਕੀ ਮੰਨਦੇ ਹੋ ਵੀ ਸਹੀ ਰੇਟ ਚੱਲ ਰਹੀ ਹੈ ਕਿ ਮਾੜਾ ਹਾਲ ਹੈ ਸਬਜ਼ੀਆਂ ਦਾ?
ਸਬਜ਼ੀ ਠੀਕ ਹੈ ਜੀ, ਨਾ ਮੰਦਾ ਨਾ ਤੇਜ਼ੀ।
ਸਹੀ ਰੇਟ ਹੈ।
ਹਾਂਜੀ, ਹਾਂਜੀ।
ਸੂਰਜ ਜੀ, ਅੱਜ ਗੋਭੀ ਦਾ ਰੇਟ ਕੀ ਹੈ ਇੱਥੇ ਹੈਗਾ ਅੱਜ ਫਾਜ਼ਿਲਕਾ ਦੀ ਮੰਡੀ ਦੇ ਵਿੱਚ?
25-27 ਰੁਪਏ।
25 ਤੋਂ 27 ਰੁਪਏ ਤੱਕ ਹੈ।
ਹਾਂਜੀ।
ਔਰ ਆਲੂ ਦਾ ਰੇਟ?
ਆਲੂ 500-600 ਰੁਪਏ ਗੱਟਾ ਵਧੀਆ ਜੀ।
ਗੱਟੇ 'ਚ 50 ਕਿਲੋ ਜਾਂ 40 ਕਿਲੋ ਹੈ?
ਹਾਂਜੀ, 47-48 ਕਿਲੋ ਵੈਸੇ।
ਅੱਛਾ, ਇੰਨਾ ਸਸਤਾ ਯਾਰ।
ਹਾਂਜੀ।
ਔਰ ਗਾਜਰ ਦਾ ਰੇਟ ਕੀ ਹੈਗਾ ਇੱਥੇ?
ਭਾਜੀ, 10-15 ਦਿਨ ਤੋਂ ਪਹਿਲਾਂ ਭਾਜੀ ਇਹ ਘੱਟੋ ਘੱਟ ਆਲੂ 300-400 ਰੁਪਏ ਜੀ, ਚੰਗਾ ਆਲੂ।
ਹਾਂ।
ਹੁਣ ਰੇਟ ਬਣਿਆ ਜੀ ਆਲੂ ਦਾ ਜੀ।
ਅੱਛਾ, ਕੁਛ ਮੌਸਮ ਦੇ ਹਿਸਾਬ ਨਾਲ ਵੀ ਫਰਕ ਪਿਆ ਹੋਣਾ।
ਹਾਂਜੀ, ਕੋਈ ਵਿਆਹ ਸ਼ਾਦੀ ਦਾ।
ਔਰ ਦੂਸਰੇ ਮਟਰ ਦਾ ਕੀ ਰੇਟ ਹੈਗਾ ਅੱਜ?
ਮਟਰ ਲੋਕਲ ਆਪਣੇ ਟਾਹਲੀ ਵਾਲੇ ਦਾ ਆਂਦਾ ਜੀ, ਜਲਾਲਾਬਾਦ ਏਰੀਏ ਦਾ।
ਅੱਛਾ।
ਹਾਂਜੀ, 35 ਰੁਪਏ ਕਿਲੋ ਅੱਜ ਦਾ।
35 ਰੁਪਏ ਕਿਲੋ ਹੈ।
ਹਾਂਜੀ, ਅੱਜ ਦਾ।
ਔਰ ਹਰਾ ਪਿਆਜ਼ ਕੀ ਰੇਟ ਹੈ?
ਹਰਾ ਪਿਆਜ਼ ਭਾਜੀ 20-25 ਰੁਪਏ ਕਿਲੋ ਬਸ।
20-25 ਰੁਪਏ।
ਹਾਂਜੀ, ਹਰਾ ਪਿਆਜ਼।
ਹੋਰ ਜਿਹੜੀਆਂ ਤੁਸੀਂ ਸਬਜ਼ੀਆਂ ਵੇਚਦੇ ਹੋ, ਉਹਨਾਂ ਦੇ ਵਿੱਚ ਕੀ ਕੀ ਹੋਰ ਚੀਜ਼ ਵੇਚ ਰਹੇ ਹੋ ਜਿਹੜਾ ਤੁਹਾਡੇ ਕੋਲੋਂ ਵਿਕਦਾ ਹੈ ਔਰ ਰੇਟ ਉਹਦਾ ਕੀ ਹੈਗਾ?
ਗੋਭੀ, ਪੱਤਾ ਗੋਭੀ ਜੀ।
ਪੱਤਾ ਗੋਭੀ ਕੀ ਰੇਟ ਹੈ?
12-13 ਰੁਪਏ ਕਿਲੋ ਜੀ, 15 ਰੁਪਏ ਕਿਲੋ ਬਸ।
ਬਸ ਇੰਨੀ ਕੁ ਹੈ?
ਹਾਂਜੀ, ਹਾਂਜੀ, ਹਾਂਜੀ।
ਤੇ ਹੋਰ ਇਸ ਤੋਂ ਇਲਾਵਾ?
ਹੋਰ ਇਸ ਤੋਂ ਇਲਾਵਾ ਮੂਲੀਆਂ ਜੀ।
ਹਾਂ, ਮੂਲੀਆਂ ਕੀ
ਮੂਲੀ 5 ਰੁਪਏ ਜੀ।
5 ਰੁਪਏ ਮਸਾਂ ਹੀ?
ਹਾਂਜੀ, ਗਾਜਰ ਵੀ ਐਸੇ ਰੇਟ ਹੈ ਜੀ।
ਗਾਜਰ ਤੇ ਮੂਲੀ ਦਾ ਰੇਟ ਯਾਰ 5 ਰੁਪਏ?
ਹਾਂਜੀ, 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 ਬਿਲਕੁਲ।
ਕੋਈ ਖਾਸ ਫਰਕ ਨਹੀਂ ਨਜ਼ਰ ਆ ਰਿਹਾ ਇਹਨਾਂ ਦੇ ਵਿੱਚ, ਹੈ ਨਾ?
ਨਾ ਜੀ ਨਾ।